ਤੁਸੀਂ ਦੁਨੀਆ ਦੀਆਂ ਕਈ ਥਾਵਾਂ ਬਾਰੇ ਭੂਤ ਦੀਆਂ ਕਹਾਣੀਆਂ ਸੁਣੀਆਂ ਹੋਣਗੀਆਂ, ਪਰ ਕੀ ਤੁਸੀਂ ਜਾਣਦੇ ਹੋ ਕਿ ਯੂਨਾਈਟਿਡ ਕਿੰਗਡਮ ਵਿੱਚ ਇੱਕ ਭੂਤੀਆ ਸ਼ਹਿਰ ਹੈ? ਇੰਨਾ ਹੀ ਨਹੀਂ, ਦੁਨੀਆ ਭਰ ਦੇ ਦੇਸ਼ਾਂ ਤੋਂ ਸੈਲਾਨੀ ਇਸ ਸ਼ਹਿਰ ਨੂੰ ਦੇਖਣ ਲਈ ਆਉਂਦੇ ਨੇ। ਆਓ ਜਾਣਦੇ ਹਾਂ ਯੂਨਾਈਟਿਡ ਕਿੰਗਡਮ ਦੇ ਇਸ ਸ਼ਹਿਰ ਬਾਰੇ। ਇਸ ਸ਼ਹਿਰ ਨੂੰ ਸਭ ਤੋਂ ਜ਼ਿਆਦਾ ਭੂਤੀਆ ਮੰਨਿਆ ਜਾਂਦਾ ਹੈ। ਅੱਜ ਅਸੀਂ ਤੁਹਾਨੂੰ ਜਿਸ ਸ਼ਹਿਰ ਬਾਰੇ ਦੱਸਣ ਜਾ ਰਹੇ ਹਾਂ, ਉਸ ਨੂੰ ਭੂਤੀਆ ਸ਼ਹਿਰ ਵੀ ਕਿਹਾ ਜਾਂਦਾ ਹੈ। ਇਹ ਸਥਾਨ ਯੂਨਾਈਟਿਡ ਕਿੰਗਡਮ ਦਾ ਯੋਰਕ ਹੈ। ਹਰ ਸਾਲ ਦੇਸ਼ ਵਿਦੇਸ਼ ਤੋਂ ਲੱਖਾਂ ਸੈਲਾਨੀ ਇਸ ਵਿਲੱਖਣ ਸ਼ਹਿਰ ਨੂੰ ਦੇਖਣ ਲਈ ਆਉਂਦੇ ਨੇ। ਇਸ ਸ਼ਹਿਰ ਵਿੱਚ ਤਿੰਨ ਸੌ ਪੰਜਾਹ ਪੱਬ ਨੇ, ਜੋ ਪੁਰਾਤਨ ਆਰਕੀਟੈਕਚਰ ਦੀ ਇੱਕ ਉਦਾਹਰਣ ਵਜੋਂ ਮਸ਼ਹੂਰ ਨੇ। ਬ੍ਰਿਟੇਨ ਦੇ ਯੋਰਕ ਸ਼ਹਿਰ ਨੂੰ ਦੁਨੀਆ ਦੇ ਸਭ ਤੋਂ ਡਰਾਉਣੇ ਸ਼ਹਿਰ ਵਜੋਂ ਜਾਣਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸ਼ਹਿਰ ਪੁਰਾਣੀਆਂ ਇਮਾਰਤਾਂ ਨਾਲ ਭਰਿਆ ਹੋਇਆ ਹੈ, ਜਿਸ ਵਿੱਚ ਬਾਰ੍ਹਵੀਂ ਸਦੀ ਦਾ ਨਾਰਮਨ ਹਾਊਸ ਤੇ ਤਿੰਨ ਸੌ ਸੋਲਾਂ ਵਿੱਚ ਬਣਿਆ ਲੇਡੀ ਰੋ ਸ਼ਾਮਿਲ ਨੇ। ਤੁਹਾਨੂੰ ਦੱਸ ਦਈਏ ਕਿ ਇਸ ਸ਼ਹਿਰ ਵਿੱਚ ਅਜਿਹੀ ਗਲੀ ਹੈ ਜਿੱਥੇ ਭੀੜ ਹੁੰਦੀ ਏ। ਇੰਨਾ ਹੀ ਨਹੀਂ, ਲੋਕ ਆਪਣੇ ਲਈ ਭੂਤ ਖਰੀਦਣ ਇਸ ਗਲੀ ਵਿੱਚ ਆਉਂਦੇ ਨੇ ਤੇ ਲਾਈਨ 'ਚ ਲੱਗ ਕੇ ਖੜ੍ਹੇ ਰਹਿੰਦੇ ਨੇ। ਵਾਸਤਵ ਵਿੱਚ ਸਥਾਨਕ ਸਮੱਗਰੀਆਂ ਤੋਂ ਬਣੇ ਸਮਾਰਕ ਇੱਥੇ ਵੇਚੇ ਜਾਂਦੇ ਨੇ, ਜੋ ਕਿ ਭੂਤੀਆ ਯਾਦਗਾਰਾਂ ਵਜੋਂ ਖਰੀਦੇ ਜਾਂਦੇ ਨੇ। ਜਾਣਕਾਰੀ ਅਨੁਸਾਰ ਇਸ ਗਲੀ ਵਿੱਚ ਇੱਕ ਵਿਸ਼ੇਸ਼ ਇਮਾਰਤ ਸਤਾਰਾਂ ਸੌ ਅੱਸੀ ਵਿੱਚ ਬਣੀ ਸੀ, ਜਿਸ ਵਿੱਚ ਹੇਠਲੀ ਮੰਜ਼ਲ ਵਿਕਰੀ ਲਈ ਹੈ, ਜਦੋਂ ਕਿ ਉੱਪਰਲੀਆਂ ਮੰਜ਼ਲਾਂ ਨੂੰ ਵਰਕਸ਼ਾਪਾਂ ਵਜੋਂ ਵਰਤਿਆ ਜਾਂਦਾ ਹੈ। ਇੱਥੇ ਤੁਸੀਂ ਆਪਣਾ ਭੂਤ ਬਣਵਾ ਕੇ ਖਰੀਦ ਸਕਦੇ ਹੋ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਅਜਿਹੇ ਭੂਤ ਇੱਥੋਂ ਦੀਆਂ ਗਲੀਆਂ ਵਿੱਚ ਵੀ ਘੁੰਮਦੇ ਰਹਿੰਦੇ ਨੇ। ਪਿਛਲੇ ਸਾਲ ਹੀ ਲੋਕਾਂ ਨੇ ਸ਼ਹਿਰ ਵਿੱਚ ਭੂਤ ਪ੍ਰੇਤ ਦੇਖਣ ਦੀਆਂ ਕਹਾਣੀਆਂ ਸੁਣੀਆਂ ਨੇ। ਇਸ ਤੋਂ ਇਲਾਵਾ ਇੱਕ ਹੋਰ ਕਹਾਣੀ ਅਨੁਸਾਰ ਜੂਨ ਮਹੀਨੇ ਵਿੱਚ ਹੀ ਇੱਕ ਬਿਨਾਂ ਸਵਾਰ ਦਾ ਬਾਈਕ ਸੀਸੀਟੀਵੀ ਵਿੱਚ ਕੈਦ ਹੋ ਗਿਆ ਸੀ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਗਈ।
Subscribe to One India channel and never miss an update.